ਸ਼ਰੀਮ ਤੁਸੀਂ ਕਿਉਂ ਆਏ ხਰ ਡਾਕਟਰ ਇਲੈਕਸ਼ਨ ਦਾ ਜੀ ਸ਼ਰੀਮ ਕੌਣ ਇਸਦੀ ਹੈ ਸਦਾ ਗੁਰਬੀ ਸਿੰਘ ਜੀ ਗਰਮੀ ਸਿੰਘ ਯਾਰ ਹਜ ਲਿਖ ਫਿਰ ਇਹ ਇੱਕ ਦਾ ਸੀਰੀਅਸ ਮਾਮਲਾ ਪੰਜਾਬ ਦੀ ਕਿੰਨੇ ਕਰੋੜ ਕਿੰਨੇ ਲੱਖ ਵਾਤੀ ਹੈ ਮੱਝੀ ਸਿੱਟ ਭਾਈ ਜਰਦੀ ਜਿਹਦੇ ਬਾਰੇ ਗਾਲੀ ਨੋਟ ਕੀਤਾ ਉਸੀ ਕੀ ਐਕਸ਼ਨ ਲਿਆ ਉੱਤੇ ਪਰ ਨੋਟਿਸ ਕਰ ਹੀ ਦਿੱਤਾ ਕਿ ਹਾਂ 20 ਮਿੰਟ ਦਾ ਟਾਈਮ ਦਤਾ ਹੈ ਕਿ ਉਹ ਜਵਾਬ ਦੇਣ ਵਾਸਤੇ ਉਸ ਤੋਂ ਬਾਅਦ ਸਰ ਅੱਜ ਜੋ ਵੀ ਆ ਉਹਨਾਂ ਦਾ ਆਉਂਦਾ ਨਹੀਂ ਵੀ ਆਉਂਦਾ ਜੇ ਬੰਦਾ ਗਾਲੀ ਕਲੋਚ ਕਰ ਜਾਏ ਕਤਲ ਕਰ ਜਾਏ ਫਿਰ ਵੀ ਟੈਪ 24 ਘੰਟੇ ਤੱਕ ਨੋਟਿਸ ਦੇ ਕੇ ਦੇਣਾ ਹੁੰਦਾ ਹੈ ਜੋ ਰਾਜਾ ਬ੍ਰਿੰਗ ਜੀ ਨੇ ਸ਼ਬਦਾਵਲੀ ਵਰਤੀ ਇਹ ਪੱਠੇ ਪਾਉਂਦਾ ਆ ਇਹਦਾ ਰੰਗ ਕਾਲਾ ਆ ਹੋਰ ਪਤਾ ਨਹੀਂ ਕੀ-ਕੀ ਉਹਦਾ ਗਿੰਦਾਰਿਆ ਤਦੋਂ ਸਾਹਮਣੇ ਸਾਰਾ ਕੁਝ ਆੜੀਓ ਪੀੜੀ ਹੋ ਗਿਆ ਵੀ ਨੋਟਸ ਦੇਣਾ ਹੈ ਇਹ ਦੇ ਮਾਰੇ ਕਿ ਰਾਜਾ ਬੜੇ ਕੱਲੂ ਕਿਸੇ ਨੂੰ ਕਤਲ ਕਰਦਾ ਏ ਤੇ ਫਿਰ ਵੀ ਉਹਨੂੰ 24 ਘੰਟੇ ਨੋਟਸ ਦੇਣਾ ਹੈ ਇੱਕ ਤਾਂ ਜੀਵਨਾ ਕਤਲ ਹੁੰਦਾ ਇੱਕ ਗੋਲੀ ਨਾਲ ਕਤਲ ਹੁੰਦਾ ਜੀਵਨਾ ਦਾ ਪੂਰੀ ਕਮੇਟੀ ਕਤਲ ਕਰਦੀ ਇਹ ਵੀ ਨੋਟਸ ਉੱਪਰ ਸੀ ਹੋਈ ਜਾਣਾ ਕਾਰਵਾਈ ਕੀ ਕੀਤੀ ਦਿਖਾ ਦਿਓ ਕੀ ਜਾਂਦਾ ਪਰ ਪਹਿਲਾਂ ਗਹਿਰਾਜ ਤੇ ਦੂਜੇ ਹਲੇ ਨੋਟਸੇ ਜਵਾਬ ਚੀਜੇ ਕੀ ਲਿਖਿਆ ਇਹਦੇ ਚ ਕੀ ਲਿਖਿਆ ਕੰਮ ਦੀ ਕੋਈ ਗੱਲ ਹੈਗੀ ਆ ਇਹ ਤੇ ਨੋਟ ਡਾਉਨ ਕੀ ਹੈ 24 ਹੈ ਕੈਸ਼ ਵਰਟੀਕਲ ਪਿੱਛੇ ਜਾਓ ਹੈ ਤੁਹਾਡਾ ਰੂਲ ਕੀ ਕਹਿੰਦਾ ਹੈ ਰੂਲ ਬੁੱਕ ਦਿਖਾ ਲੋ ਮੈਨੂੰ ਖਾਲੀ ਆਥੀ ਆਏ ਹੈ ਦਲਤਾਂ ਦਾ ਗਾਲੀ ਕੋਲ ਚਾਟਾ ਪਟਾ ਹੋ ਗਿਆ ਤੁਸ ਕੋਈ ਨੋਟਸਿੰਗ ਹੈ ਕੋਈ ਨੋਟਬੁੱਕ ਨਹੀਂ ਲੈ ਕੇ ਫੋਲ ਕਿਥੇ ਲਿਖਿਆ 24 ਘੰਟੇ ਦੇ ਸਮੇਂ ਦੇ ਵਿੱਚ ਕਿ ਜੇ ਬੰਦਾ ਜੀਵ ਨਾਲ ਪੂਰੀ ਕਮੇਟੀ ਨੂੰ ਕਤਲ ਕਰਦਾ ਫਿਰ ਕਿਆ ਨੋਟਿਸ ਦੇਣਾ ਉਹਦਾ ਰੂਲ ਬੁੱਕ ਦਿਖਾਣਾ ਮੈਂ ਕਿਹੜੀ ਚਲੇਗਾ ਹੈਗੀ ਜਾਣਕਾਰੀ ਕੋਈ ਤਾਂ ਉਹਨੂੰ ਪੜ੍ਹੀ ਤੁਸੀਂ ਨਹੀਂ ਪੜ੍ਹੀ ਫੇ ਕਿਉਂ ਆਈ ਜੀ ਤੁਸੀਂ ਲੇਖੋ ਜੀ ਇਹਦਾ ਇਹਦਾ ਇਹਨਾਂ ਦਾ ਰਟਨਿੰਗ ਅਫਸਰ ਦਾ 11000 ਔਰ ਅਨਸਰਟਿਸਫਾਈਡ ਟੂ ਅਨਸਰ ਬਟ ਅਫਸਰ ਕੋਡ ਹੁੰਦਾ ਹੈ ਰਟਨਿੰਗ ਅਫਸਰ ਦਾ ਪੇਪਰ

ਉਹਨ ਦਾ ਅਫਸਰ ਕੋਡ ਹੈ 130 ਕੋਡ ਮੁੱਖ ਚੋਣ ਅਫਸਰ ਕਿਆ ਬੋਲਦੇ ਡੈਟਿਗਨੇਸ਼ਨ ਕਿਆ ਹੋਣਾ ਨਾ ਡੀਜੀ ਡਿਸਟ੍ਰਿਕਟ ਇਲੈਕਸ਼ਨ ਦੇਖੋ ਜੀ ਜ਼ਿਲ੍ਹਾ ਚੋਣ ਅਫਸਰ ਖੇਤਰੀਕ ਸਵੇਰੇ 10 ਵਜੇ ਇਹਨਾਂ ਨੂੰ ਰਿਪੋਰਟ ਰੂਲ ਬੁੱਕ ਦੇ ਹਿਸਾਬ ਨਾਲ ਲੈ ਕੇ ਤਾਲਬ ਕੀਤਾ ਜਾਂਦਾ ਹੈ ਨੰਬਰ 1 ਨੰਬਰ 2 ਰਿਪੋਰਟ ਵਿੱਚ ਕੋਸ਼ੀ ਮਨਿੰਦਰ ਸਿੰਘ ਬਰਾੜ ਉਰਫ ਰਾਜਾ ਬ੍ਰਿੰਗ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਰਿਪੋਰਟ ਕੀਤੀ ਜਾਵੇ ਕਿ ਕਿਉਂ ਨਹੀਂ ਉਹਨਾਂ ਨੂੰ ਜਿਹੜੀ ਹੱਦ ਤੋਂ ਛੜੀਪਾਰ ਕੀਤਾ ਗਿਆ ਜੋ ਚੋੜ ਮਹਿਮਤ ਦੇ ਦਰਾਂ ਅਰ ਸੂਚਿਤ ਜਾਤੀ ਵਰਗਾਂ ਵਿੱਚੋਂ ਮੱਜਵੀ ਸਿੱਖ ਭਾਈਚਾਰੇ ਅਤੇ ਮੱਜਵੀ ਸਿੱਖ ਭਾਈਚਾਰੇ ਦੇ ਵੱਡੇ ਮਰਹੂਮ ਆਗੂ ਸਰਦਾਰ ਬੂਟਾ ਸਿੰਘ ਮਾਰੇ ਬੋਲ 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 ਰਿਹਾ ਹੈ 6 ਤਰੀਕ ਸਵੇਰੇ 9:00 ਵਜੇ ਆਪਣਾ ਅ ਸੰਸਦ ਹੈ ਜਿਲ੍ਹਾ ਚੋੜ ਅਫਸਰ ਅਜਰ ਹੋਣਗੇ ਧੰਨਵਾਦ ਇਹ ਚਿੱਠੀ ਉਮੇਕਟ ਤੋਂ ਜਿਸ ਨਾਮ ਜਿੱਥੋਂ ਨੈਪਸੀਲ ਦਾ ਹੈ ਜਸਵਿੰਦਰ ਸਿੰਘ ਨੈਪਸੀਲ ਦਾ ਕੋਲ ਦਾ ਜਮਨਬਾਈ